ਇਹ ਛੱਤ ਦੇ ਉੱਪਰ ਥ੍ਰੀ ਡੀ ਡਿਜ਼ਾਈਨ ਬਣਿਆ ਹੋਇਆ ਜੋ ਕਿ ਪੀਓਪੀ ਦਾ। ਇਹ ਬਰਾਂਡੇ ਦੇ ਵਿੱਚ ਇਹ ਮੇਨ ਐਂਟਰੀ ਆ ਗਈ, ਇੱਕੋ ਹੀ ਮੇਨ ਐਂਟਰੀ ਹੈ ਇਸ ਕੋਠੀ ਦੀ। ਆ ਵੇਖੋ, ਤੇ ਐਲੂਮੀਨੀਅਮ ਦੀਆਂ ਗਰਿੱਲਾਂ ਲੱਗੀਆਂ ਹੋਈਆਂ ਨੇ ਦੋਸਤੋ ਜਿਸ ਦੀ। ਇਹ ਲੋਬੀ ਸਾਹਮਣੇ ਤੁਸੀਂ ਲੋਬੀ ਝਾਤ ਮਾਰ ਲਓ, ਕਾਫੀ ਖੁੱਲ੍ਹੀ ਲੋਬੀ ਹੈਗੀ ਤੇ ਡਿਊਪਲੈਕਸ ਕੋਠੀ ਹੈਗੀ। ਬਹੁਤ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਜ਼ਿਆਦਾ ਲਾਈਟਾਂ ਦੀ ਜ਼ਰੂਰਤ ਨਹੀਂ ਹੈਗੀ। ਤੇ ਡਰਾਇੰਗ ਰੂਮ ਲੈਫਟ ਸਾਈਡ ਤੇ ਐਂਟਰ ਹੋਣ ਸਾਰ, ਜਿਸ ਦੇ ਵਿੱਚ ਇੱਕ ਵੱਡੀ ਵਿੰਡੋ ਲਾਈ ਹੋਈ ਹੈ।
ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ ਇਹ ਡਰਾਇੰਗ ਰੂਮ ਹੈਗਾ। ਖੁੱਲ੍ਹਾ ਇਸ ਦਾ ਦਰਵਾਜ਼ਾ ਰੱਖਿਆ ਹੋਇਆ ਬਾਹਰ, ਜੋ ਕਿ ਪਰਦਾ ਹੀ ਪੈਣਾ, ਕੋਈ ਚੁਗਾਠ ਨਹੀਂ ਲੱਗੀ ਇਸ ਦੇ ਵਿੱਚ। ਇਧਰ ਬੈਕ ਸਾਈਡ ਤੇ ਕਾਮਨ ਵਾਸ਼ਰੂਮ ਤੇ ਡਰੈਸਿੰਗ ਰੂਮ ਬਣਾਏ ਹੋਏ ਨੇਗੇ, ਜੋ ਕਿ ਲੋਬੀ ਨਾਲ ਅਟੈਚ, ਆਪਾਂ ਸਾਰਾ ਪਰਿਵਾਰ ਯੂਜ਼ ਕਰ ਸਕਦੇ ਹਾਂਗੇ ਇਸ ਨੂੰ। ਆ ਦੇਖੋ, ਟਾਈਲ ਵਗੈਰਾ ਚੜੀ ਹੋਈ ਹੈ ਉੱਪਰ ਛੱਤ ਤੱਕ ਸਾਰੀ ਵਾਲ ਦੇ ਉੱਤੇ। ਕਾਫੀ ਵਧੀਆ ਪਲਾਨ ਆ ਦੋਸਤੋ ਕੋਠੀ ਦਾ, ਬਹੁਤ ਸੋਹਣਾ। ਕਾਫੀ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ ਤੇ ਕਾਫੀ ਡਿਊਪਲੈਕਸ ਹੈ ਕੋਠੀ ਆ ਵੇਖੋ। ਤੇ ਉੱਪਰ ਝੂਮਰ ਵਗੈਰਾ ਲਗਾਇਆ ਹੋਇਆ ਹੈਗਾ ਛੱਤ ਤੇ। ਕਾਫੀ ਉੱਪਰ ਇੱਕ ਵਿੰਡੋ ਲੱਗੀ ਹੋਈ ਹੈਗੀ ਤੇ ਇੱਧਰ ਬੈਕ ਸਾਈਡ ਤੇ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ, ਜੋ ਕਿ ਸਾਹਮਣੇ ਵੇਖਦੇ ਹੋ ਤੁਸੀਂ। ਉਸ ਦੇ ਵਿੱਚ ਬੈਕ ਸਾਈਡ ਤੇ ਹੀ ਵਿੰਡੋ ਹੈ ਤੇ ਉਸ ਦੇ ਨਾਲ ਹੀ ਇੱਕ ਸਟੋਰ ਅਟੈਚ ਕੀਤਾ ਹੈਗਾ। ਆ ਵੇਖੋ, ਛੋਟਾ ਇੱਕ ਸਟੋਰ ਬਣਾਇਆ ਹੋਇਆ ਤੇ ਸਟੋਰ ਉੱਪਰ ਸੈਲਫ ਪਾ ਕੇ ਵਿੱਚ ਟਾਈਲ ਵਗੈਰਾ ਲਾਈ ਹੋਈ ਹੈ ਕੰਧ ਤੇ, ਤਾਂ ਕਿ ਸਮਾਨ ਖਰਾਬ ਨਾ ਹੋਵੇ, ਸਿੱਲ ਨਾ ਫੜੇ ਕੰਧਾਂ ਦੀ। ਤੇ ਨੀਚੇ ਜਿਹੜਾ ਇਹ ਗਰਾਊਂਡ ਫਲੋਰ ਹੈ, ਇਹਦੇ ਤੇ ਪੱਥਰ ਲੱਗਿਆ ਹੋਇਆ ਰਗੜਾਈ ਵਾਲਾ, ਆਪਣਾ ਮਾਰਬਲ ਲਗਾਇਆ ਹੋਇਆ ਹੈਗਾ, ਟਾਈਲ ਨਹੀਂ ਲੱਗੀ ਹੋਈ। ਉੱਪਰ ਆਪਾਂ ਵੇਖਾਂਗੇ, ਫਸਟ ਫਲੋਰ ਤੇ ਦਿਖਾਵਾਂਗੇ ਤੁਹਾਨੂੰ ਕੀ ਲੱਗਿਆ ਹੋਇਆ, ਆਪਾਂ ਨੂੰ ਨਹੀਂ ਪਤਾ। ਤੇ ਇਹ ਪੌੜੀਆਂ ਦੀ ਜਗ੍ਹਾ ਆ ਗਈ ਦੋਸਤੋ, ਜੋ ਮੇਨ ਐਂਟਰੀ ਦੇ ਨਾਲ ਹੀ ਇੱਕ ਪੌੜੀਆਂ ਦੀ ਜਗ੍ਹਾ ਆ ਗਈ। ਤੇ ਉਸ ਦੇ ਨਾਲ ਇੱਧਰ ਦੂਸਰੀ ਸਾਈਡ ਤੇ ਵੀ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ। ਆ ਵੇਖੋ, ਜਿਸ ਦੇ ਵਿੱਚ ਡਾਊਨ ਸੀਲਿੰਗ ਹੋਈ ਹੋਈ ਹੈਗੀ ਤੇ ਇੱਕ ਵਾਸ਼ਰੂਮ ਅਟੈਚ ਹੈ ਇਸ ਰੂਮ ਦੇ ਨਾਲ। ਤੇ ਇਸ ਦੇ ਵਿੱਚ ਵੀ ਟਾਈਲ ਵਾਲ ਦੀ ਸਾਰੀ ਕੰਧ ਤੇ ਚੜਾਈ ਹੋਈ ਹੈਗੀ, ਉੱਪਰ ਤੱਕ ਛੱਤ ਤੱਕ ਟਾਈਲ ਚੜੀ ਹੋਈ ਹੈਗੀ। ਤੇ ਸਾਹਮਣੇ ਜੋ ਤੁਸੀਂ ਰਸੋਈ ਦੇ ਨਾਲ ਦੇਖ ਰਹੇ ਹੋ ਕਿਚਨ ਦੇ, ਇਹ ਡਾਈਨਿੰਗ ਹਾਲ ਬਣਾਇਆ ਹੋਇਆ ਹੈਗਾ। ਤੇ ਇਹ ਕਿਚਨ ਹੈਗਾ, ਜਿਸ ਦੇ ਵਿੱਚ ਇੱਕ ਕਾਰਨਰ ਵਿੰਡੋ ਲੱਗੀ ਹੋਈ ਹੈ ਤੇ ਕਾਫੀ ਖੁੱਲੀ ਕਿਚਨ ਹੈ ਪੂਰੀ ਵਧੀਆ। ਤੇ ਸਾਹਮਣੇ ਡਾਈਨਿੰਗ ਹਾਲ ਹੈਗਾ, ਜਿਸ ਦੇ ਵਿੱਚ ਡਾਈਨਿੰਗ ਟੇਬਲ ਲੱਗਣਾ ਤੇ ਫਰੰਟ ਤੇ ਇੱਥੇ ਆਪਾਂ ਰੋਟੀ ਵਗੈਰਾ ਖਾ ਸਕਦੇ ਹਾਂ, ਰੋਟੀ ਪਾਣੀ। ਬਹੁਤ ਵਧੀਆ ਚੀਜ਼ ਲੱਗੀ ਇਹ। ਤੇ ਇੱਧਰ ਇੱਕ ਛੋਟਾ ਬਾਰ ਰੱਖਿਆ ਹੋਇਆ ਹੈਗਾ ਸਾਈਡ ਤੇ ਵਿਹੜੇ ਵਿੱਚ ਜਾਣ ਵਾਸਤੇ। ਤੇ ਆਜੋ ਫਸਟ ਫਲੋਰ ਤੇ ਲੈ ਕੇ ਚੱਲਦੇ ਹਾਂ ਦੋਸਤੋ ਉੱਪਰ। ਤੇ ਬਲੈਕ ਟਾਈਲ ਲਾਈ ਹੋਈ ਹੈ ਜੋ ਕਿ ਪੌੜੀਆਂ ਦੇ ਵਿੱਚ। ਰੰਗ ਕਰ ਰਹੇ ਸੀਗੇ ਬਾਈ ਹੋਰੇ ਕੋਠੀ ਨੂੰ, ਤੇ ਬਾਈ ਜੋ ਕੋਠੀ ਦੇ ਰੰਗ ਕਰ ਰਹੇ ਨੇ, ਬਹੁਤ ਸੋਹਣਾ ਵਧੀਆ ਕੰਮ ਕਰਦੇ ਨੇ ਵੀਰ ਹੋਰੇ। ਤੇ ਇਹਨਾਂ ਦਾ ਵੀ ਆਪਾਂ ਨੰਬਰ ਸਕਰੀਨ ਤੇ ਪਾਵਾਂਗੇ, ਜੇਕਰ ਤੁਸੀਂ ਵੀ ਕੋਈ ਰੰਗ ਦਾ ਕਰਾਉਣਾ ਹੈ ਘਰ-ਬਾਰ ਜਾਂ ਕੋਈ ਪੇਂਟ ਵਗੈਰਾ ਕਿਤੇ ਵੀ ਕਰਵਾਉਣਾ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜਰਨੈਲ ਸਿੰਘ, ਇਹਨਾਂ ਦਾ ਆਪਾਂ ਨੰਬਰ ਪਾ ਦਾਂਗੇ ਸਕਰੀਨ ਤੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਕਦੋਂ ਵੀ ਕੰਮ ਕਰਵਾ ਸਕਦੇ ਹੋ। ਤੇ ਉੱਪਰ ਫਸਟ ਫਲੋਰ ਦੇ ਉੱਪਰ ਵੀ ਪੱਥਰ ਲੱਗਿਆ ਹੋਇਆ ਜੋ ਕਿ ਰਗੜਾਈ ਵਾਲਾ, ਸੇਮ ਟਾਈਲ ਨਹੀਂ ਲੱਗੀ ਹੈਗੀ ਇੱਥੇ ਵੀ। ਤੇ ਇੱਥੇ ਗ੍ਰਿਲ ਲੱਗਣੀ ਹੈ ਜੋ ਕਿ ਜਗ੍ਹਾ ਛੱਡੀ ਹੋਈ ਹੈ ਇੱਧਰ ਸਾਈਡ ਤੇ। ਬਾਲਕੋਨੀ ਨੂੰ ਦੋ ਰਸਤੇ ਨੇਗੇ, ਇੱਕ ਇੱਧਰ ਇਹ ਰਾਈਟ ਸਾਈਡ ਵਾਲਾ ਗਾ, ਜਿੱਥੇ ਕਿ ਇੱਕ ਬੈੱਡਰੂਮ ਬਣਿਆ ਹੋਇਆ। ਆਹ ਦੇਖੋ, ਸਾਹਮਣੇ ਵਿੰਡੋ ਹੈਗੀ ਸੇਮ, ਨੀਚੇ ਡਰਾਇੰਗ ਰੂਮ ਹੈ, ਉਸ ਦੇ ਉੱਪਰ ਇਹ ਬੈੱਡਰੂਮ ਹੈਗਾ।
ਸੇਮ ਸਾਈਜ਼ ਦਾ, ਜੋ ਕਿ ਡਰਾਇੰਗ ਰੂਮ ਸਾਈਜ਼ ਦਾ, ਉੱਪਰ ਇਹ ਬੈੱਡਰੂਮ ਬਣਿਆ ਹੋਇਆ ਤੇ ਇਹ ਖਾਲੀ ਜਗ੍ਹਾ ਜੋ ਬਾਲਕੋਨੀ ਨੂੰ ਜਾਂਦੀ ਹੈਗੀ, ਵੱਡਾ ਗੇਟ ਰੱਖਿਆ ਹੋਇਆ, ਦਰਵਾਜ਼ਾ ਆ ਵੇਖੋ। ਤੇ ਇੱਥੇ ਫਰੰਟ ਤੇ ਬਾਈ ਉਹਨਾਂ ਨੇ ਉਹ ਲਾਉਣਾ ਸ਼ੀਸ਼ਾ, ਜੋ ਕਿ ਗਲਾਸ ਲਗਾਉਣਾ ਹੈਗਾ ਡਿਜ਼ਾਈਨਿੰਗ ਪਵਾ ਕੇ। ਤੇ ਫਰੰਟ ਤੋਂ ਉੱਪਰੋਂ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਕੋਠੀ ਦਾ, ਬਹੁਤ ਸੋਹਣਾ ਕੰਮ ਕੀਤਾ ਹੋਇਆ ਬਾਈ ਠੇਕੇਦਾਰ ਨੇ। ਕੋਰਾਂ ਕੂਰਾਂ ਬਣਾ ਕੇ ਵਧੀਆ ਐ ਪੂਰੀ ਸਫਾਈ ਨਾਲ ਕੰਮ ਕੀਤਾ, ਰੀਝ ਨਾਲ। ਤੇ ਇਹ ਬੈਕ ਸਾਈਡ ਤੇ ਬਾਹਰ ਰੱਖਿਆ ਹੋਇਆ, ਜੋ ਕਿ ਮਗਰ ਜਾਣ ਵਾਸਤੇ ਘਰ ਦੇ ਮਗਰ ਖੁੱਲੀ ਜਗ੍ਹਾ ਹੈਗੀ ਕਾਫੀ, ਆ ਵੇਖੋ। ਤੇ ਉੱਪਰ ਬਾਦਰਾ ਦਿੱਤਾ ਹੋਇਆ ਹੈਗਾ ਜੋ ਕਿ ਕਮਰਿਆਂ ਨੂੰ, ਜੋ ਕਿ ਲੋਬੀ ਹੈਗੀ ਫਸਟ ਫਲੋਰ ਤੇ, ਉਸ ਨੂੰ ਬੈਕ ਨੂੰ ਬਾਦਰਾ ਦਿੱਤਾ ਹੋਇਆ ਜ਼ਰੂਰ। ਤੇ ਇੱਧਰ ਵਾਸ਼ਰੂਮ ਤੇ ਡਰੈਸਿੰਗ ਰੂਮ ਜੋ ਲੋਬੀ ਨਾਲ ਅਟੈਚ ਨੇਗੇ, ਉੱਪਰ ਫਸਟ ਫਲੋਰ ਤੇ ਬਣੇ ਹੋਏ ਨੇਗੇ। ਤੇ ਪੀਓਪੀ ਵਗੈਰਾ ਕੀਤੀ ਹੋਈ ਹੈ, ਸਾਰੀ ਕੰਧ ਤੇ ਵਾਲ ਤੇ ਟਾਈਲ ਚੜੀ ਹੋਈ ਹੈਗੀ ਵਾਸ਼ਰੂਮ ਦੇ ਵਿੱਚ। ਤੇ ਇਹ ਦੂਸਰਾ ਦੂਸਰੀ ਸਾਈਡ ਤੋਂ ਬਾਹਰ ਜਾਂਦਾ ਜੋ ਕਿ ਬਾਲਕੋਨੀ ਨੂੰ। ਆਜੋ ਫਰੰਟ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਕੋਠੀ ਦੇ, ਤੇ ਫਰੰਟ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿਵੇਂ ਦਾ ਐਲੀਵੇਸ਼ਨ ਹੈ ਕੋਠੀ ਦਾ। ਤੇ ਇੱਧਰ ਵੀ ਪਰਲੀ ਸਾਈਡ ਤੋਂ ਟੇਪਰ ਕੀਤਾ ਹੋਇਆ ਹੈਗਾ ਉੱਪਰ, ਤੇ ਇੱਥੇ ਗਲਾਸ ਲੱਗਣਾ ਹੈਗਾ ਜੋ ਕਿ ਗ੍ਰਿਲ ਦੇ ਵਿੱਚ ਫਿਕਸ ਕਰਕੇ ਡਿਜ਼ਾਈਨਿੰਗ ਵਾਲਾ। ਆ ਵੇਖੋ ਦੋਸਤੋ, ਬਹੁਤ ਸੋਹਣਾ ਨਕਸ਼ਾ ਕੋਠੀ ਦਾ, ਬਹੁਤ ਸੋਹਣਾ ਮੈਪ ਹੈ ਅੰਦਰੋਂ ਪਲਾਨ, ਬਹੁਤ ਵਧੀਆ ਪਲਾਨ ਹੈਗਾ। ਸੋ ਕਿਵੇਂ ਲੱਗਿਆ ਤੁਹਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆ ਜੋ ਬੈਕ ਆ ਗਿਆ, ਆਪਾਂ ਉੱਪਰੋਂ ਵੀ ਦਿਖਾ ਦਿੰਦੇ ਆ ਤੁਹਾਨੂੰ। ਉੱਪਰ ਸਿਰਫ ਟੈਂਕੀ ਛੱਤੀ ਹੋਈ ਹੈਗੀ ਜੋ ਕਿ ਆ ਦੇਖੋ, ਰੋਲੇ ਦਾ ਰੰਗ ਕੀਤਾ ਹੋਇਆ ਬਾਈ ਹੋਰਾਂ ਨੇ ਸਾਰੀ ਕੋਠੀ ਦੇ ਵਿੱਚ। ਤੁਸੀਂ ਵੀ ਇਹਨਾਂ ਨਾਲ ਗੱਲਬਾਤ ਕਰ ਸਕਦੇ, ਰੰਗ ਕਰਵਾ ਸਕਦੇ ਹੋ ਕਦੇ ਵੀ ਕੋਈ ਲੋੜ ਹੈਗੀ ਤਾਂ। ਬਾਈ ਦਾ ਨੰਬਰ ਪਾ ਦਿਆਂਗੇ ਆਪਾਂ ਸਕਰੀਨ ਤੇ। ਤੇ ਮਮਟੀ ਛੱਤੀ ਹੋਈ ਹੈ ਜੋ ਕਿ ਪੌੜੀਆਂ ਦੀ ਜਗ੍ਹਾ ਉੱਪਰ। ਤੇ ਸਾਹਮਣੇ ਆ ਵੇਖੋ, ਇਸ ਨੂੰ ਵੀ ਉੱਪਰੋਂ ਬਾਦਰਾ ਪਾਇਆ ਹੋਇਆ, ਜੋ ਕਿ ਇੱਧਰ ਟੈਂਕੀ ਦੀ ਸਲੈਬ ਪਾਈ ਹੋਈ ਹੈਗੀ। ਨੀਚੇ ਸਟੋਰ ਦੀ ਤਰ੍ਹਾਂ ਕੁਛ ਹੋਰ ਕੋਈ ਆਪਾਂ ਸਮਾਨ ਰੱਖਣਾ ਥੋੜਾ ਬਹੁਤਾ, ਉਹ ਵੀ ਰੱਖ ਸਕਦੇ ਹਾਂ ਵਿੱਚ। ਸੋ ਕਿਵੇਂ ਲੱਗਿਆ ਪਲਾਨ ਕੋਠੀ ਦਾ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜੋ ਇੱਥੇ ਲੁੱਕ ਦਿੱਤੀ ਹੋਈ ਹੈ ਉੱਪਰ ਨੂੰ ਟੇਪਰ ਕਰਕੇ, ਇਹਦੇ ਉੱਤੇ ਟਾਇਲ ਲੱਗਣੀ ਹੈਗੀ। ਥੋੜਾ ਘਣਾ ਕੰਮ ਰਹਿੰਦਾ ਕੋਠੀ ਦਾ।